ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਦੋਸਤਾਂ ਨੂੰ ਪਹਿਲਾਂ ਤਾਂ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈਗਾ, ਕਿਉਂਕਿ ਆਪਾਂ ਯੂਪੀ ਬਿਹਾਰ ਦੇ ਭਈਆਂ ਨੂੰ ਬਹੁਤ ਮਸ਼ਹੂਰ ਕਰਦੇ ਆਂ, ਬਹੁਤ ਕੁਝ ਖਾਂਦੇ ਆ ਯੂਪੀ ਬਿਹਾਰ ਦੇ ਭਈਆਂ ਤੋਂ, ਪਰ ਹੁਣ ਆਪਾਂ ਆਪਣਿਆਂ ਨੂੰ ਭੁੱਲ ਗਏ। ਪਰ ਅੱਜ ਜਿਹੜੀ ਮੈਂ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗਾ, ਆਪਣੇ ਭਰਾ ਦੀ ਵੀਡੀਓ ਸਾਂਝੀ ਕਰਨ ਲੱਗਾ ਹੈਗਾ, ਤੇ ਆਓ ਭਰਾ ਨਾਲ ਮਿਲਾਉਣੇ ਆ ਵੀ ਕਾਹਦਾ ਕੰਮ ਕਰਦਾ ਹੈਗਾ। ਬਾਕੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਕਰਾਂਗੇ। ਆਓ ਚੱਲਦੇ ਆਂ ਜੀ। ਸੋ ਦੋਸਤੋ, ਆਪਾਂ ਪਹੁੰਚੇ ਆਂ ਰਾਜ ਠੰਡੀ ਮਿੱਠੀ ਸਰਦਾਈ। ਬਾਈ ਦਾ ਨਾਮ ਹੈ ਰਾਜਪਾਲ, ਨਸ਼ੇ ਤੋਂ ਰਹਿਤ। ਬਾਈ ਕਿੱਥੇ ਬਣਾਉਂਦਾ ਹੈਗਾ ਠੰਡੀ ਮਿੱਠੀ ਸਰਦਾਈ? ਆਹ ਜਿਹੜਾ ਰੋਡ ਵੇਖ ਰਹੇ ਹੋ ਤੁਸੀਂ, ਇਹ ਰੋਡ ਮਾਨਸਾ ਨੂੰ ਜਾਂਦਾ ਹੈ, ਸਰਸਾ ਰੋਡ ਵੱਜਦਾ ਹੈ, ਮਾਨਸਾ ਤੇ ਸਰਸਾ ਰੋਡ। ਝਨੀਰ ਦੇ ਕੋਲੇ ਜਿਹੜੀ ਨਹਿਰ ਪੈਂਦੀ ਹੈ ਆਪਣੀ ਭਾਖੜਾ ਨਹਿਰ, ਉਹਦੇ ਉੱਤੇ ਅਹ ਬਾਈ ਨੇ ਲਾਇਆ ਹੋਈ ਆਪਣੀ ਸਟਾਲ ਰੋਡ ਦੇ ਉੱਤੇ ਜਮਾ ਆ, ਦੇਖ ਸਕਦੇ ਹੋ ਤੁਸੀਂ। ਬਾਕੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ, ਬਾਈ ਰਾਜਪਾਲ ਖਾਲਸਾ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਵੀ ਕਿਹੋ ਜੀ ਚੀਜ਼ ਬਣਾਉਂਦਾ ਹੈ, ਕੀ ਕੀ ਅਹ, ਸਰਦਈ ਦੇ ਵਿੱਚ ਜਿਹੜਾ ਸਮਾਨ ਪੈਂਦਾ, ਉਹਦੇ ਬਾਰੇ ਗੱਲਬਾਤ ਕਰਾਂਗੇ ਬਾਈ ਦੇ ਨਾਲ। ਤੇ ਆਓ ਕਰਦੇ ਹਾਂ ਗੱਲਬਾਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਜੀ, ਆਪਾਂ ਕਦੋਂ ਦਾ ਚਲਾਇਆ ਆਹ ਸਰਦਈ ਦਾ ਕੰਮ ਜਿਹੜਾ?
ਆਪਾਂ ਨੂੰ ਇੱਥੇ ਜੀ ਲਗਭਗ ਮਹੀਨੇ ਵਾਂਗੂ ਹੋਣ ਵਾਲਾ ਗਾ ਜੀ।
ਮਹੀਨੇ ਵਾਂਗੂ ਹੋਣ ਵਾਲਾ। ਕਿੰਨਾ ਕੁ ਲੋਕਾਂ ਦਾ ਪਿਆਰ ਕਿੰਨਾ ਕੁ ਮਿਲਦਾ ਹੈ?
ਪਿਆਰ ਬਸ ਜੀ, ਤੁਰਦੇ ਫਿਰਦੇ ਬਹੁਤ ਸੰਗਤ ਪਿਆਰ ਕਰਦੀ ਹੈਗੀ। ਲਗਭਗ ਮੰਨ ਕੇ ਚਲੋ ਆਪਣਾ
ਗੁਜ਼ਾਰਾ ਹੁੰਦਾ ਹੈ।
ਗੁਜ਼ਾਰਾ ਜਾਂ ਵੀ ਟਾਈਮ ਪਾਸ ਹੁੰਦਾ ਜੀ, ਖਰਚਾ ਪਾਣੀ ਨਿਕਲ ਜਾਂਦਾ ਹੈਗਾ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਜਿਹੜੀ ਸਪੋਰਟ ਹੋਣੀ ਚਾਹੀਦੀ ਹੈ, ਉਹ ਨਹੀਂ ਮੰਨ ਲਓ ਹੋ ਰਹੀ?
ਹਾਂਜੀ, ਉਹਨੇ ਨਹੀਂ ਸਪੋਰਟ ਹੁੰਦੀ, ਜਿਵੇਂ ਆਪਣੇ ਭਈਆਂ ਨੂੰ ਸਪੋਰਟ ਹੋ ਜਾਂਦੀ ਹੈਗੀ।
ਹਾਂ।
ਆਪਣੇ ਪੰਜਾਬੀ ਪੰਜਾਬਾਂ ਨੂੰ ਘੱਟ ਕਰਦੇ ਨੇਗੇ ਤੇ ਭਈਏ ਨੂੰ ਥੋੜਾ ਜ਼ਿਆਦਾ ਫੋਲੋ ਕਰ ਲੈਂਦੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਦੇਖਦੇ ਹਾਂ ਆਪਾਂ ਕਿ ਭਰਾ ਕੀ ਕੀ ਮਿਕਸ ਕਰਦਾ ਹੈਗਾ ਆਪਣੇ ਅਹ, ਸਰਦਈ ਦੇ ਵਿੱਚ। ਲਓ ਖਾਲਸਾ ਜੀ, ਵਿਖਾਓ ਆਪਾਂ ਕਿੱਦਾਂ ਤਿਆਰ ਕਰਦੇ ਹਾਂ।
ਆਪਾਂ ਜੀ ਸਭ ਤੋਂ ਪਹਿਲਾਂ ਪਾਵਾਂਗੇ ਮਗਜ ਜੀ।
ਠੀਕ ਹੈ ਜੀ।
ਚਿੱਟੇ ਮਗਜ ਆ ਗਏ ਜੀ ਇਹ। ਉਸ ਤੋਂ ਬਾਅਦ ਆ ਗਈ ਆਪਣੀ ਜੀ ਖਸਖਸ ਭੂਰੀ।
ਠੀਕ ਹੈ ਜੀ।
ਇਹ ਜ਼ੁਕਾਮ ਤੋਂ ਜੀ, ਰੇਸ਼ੇ ਤੋਂ ਬਹੁਤ ਵਧੀਆ ਜੀ ਗੁਣਾਕਾਰੀ ਚੀਜ਼ ਹੈਗੀ, ਇਹ ਦੇਸੀ ਚੀਜ਼ ਹੈ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਆ ਗਈ ਆਪਣੀ ਠੰਡੀ ਆਹ ਗੁਲਾਬ ਦੀਆਂ ਪੱਤੀਆਂ ਜੀ।
ਠੀਕ ਹੈ ਜੀ।
ਸ਼ੁੱਧ ਗੁਲਾਬ ਹੁੰਦਾ ਆਪਣੇ ਕੋਲ, ਦੇਸੀ ਗੁਲਾਬ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਆਪਣੇ ਕੋਲ ਇਲਾਇਚੀ ਆ ਜਾਂਦੀ ਹੈ, ਜਿਹੜੀ ਆਪਣੀ ਚਰਬੀ ਨੂੰ ਘਟਾਉਂਦੀ ਹੈਗੀ, ਮੋਟਾਪਾਪਣ ਘਟਾਉਂਦੀ ਹੈਗੀ।
ਠੀਕ ਹੈ ਜੀ।
ਉਸ ਤੋਂ ਬਾਅਦ ਆ ਜਾਂਦੀ ਆਪਣੀ ਸੌਂਫ ਜੀ, ਜਿਹੜੀ ਆਪਣੀ ਸਿਹਤ ਨੂੰ ਇਹ ਵੀ ਠੰਡੀ ਹੈਗੀ।
ਠੀਕ ਹੈ ਜੀ।
ਉਸ ਤੋਂ ਬਾਅਦ ਆਪਣੇ ਕੋਲੇ ਕਾਜੂ ਆ ਜਾਂਦੇ ਆ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਵਿੱਚ ਆ ਜਾਂਦੀ ਆਪਣੀ ਕਾਲੀ ਮਿਰਚ ਜੀ।
ਠੀਕ ਹੈ ਜੀ, ਠੀਕ ਹੈ।
ਜਿਹੜੀ ਆਪਣੇ ਨੂੰ ਇਹ ਬਾਏ ਤੋਂ, ਗੋਡਿਆਂ ਤੋਂ ਦੁਖਦਿਆਂ ਨੂੰ ਜਿਹੜੀ ਇਹ ਆਪਾਂ ਨੂੰ ਬਹੁਤ ਵਧੀਆ ਰਾਹਤ ਕਰਦੀ ਹੈਗੀ।
ਠੀਕ ਹੈ ਜੀ।
ਠੀਕ ਹੈ, ਇਹ ਕੀ ਪਾ ਰਹੇ ਹੋ ਜੀ?
ਇਹ ਬਦਾਮ, ਉਸ ਤੋਂ ਬਾਅਦ ਆਪਣੇ ਕੋਲੇ ਇਹ ਬਦਾਮ ਆ ਗਏ ਜੀ।
ਠੀਕ ਹੈ, ਠੀਕ ਹੈ।
ਇਹਦੇ ਨਾਲ ਹੀ ਐਨਰਜੀ ਮਿਲਦੀ ਆਪਾਂ ਨੂੰ ਸਰੀਰ ਨੂੰ ਜੀ। ਠੰਡੀ ਮਿੱਠੀ ਸਰਦਾਈ ਇਹਦੇ ਨਾਲ ਤਿਆਰ ਹੋ ਜਾਂਦੀ ਆਪਣੀ ਜੀ। ਇਹਦੇ ਨਾਲ ਆਪਣਾ ਰਗੜਾ ਲਾਵਾਂਗੇ ਜੀ।
ਰਗੜਾ ਲਾਉਂਗੇ ਇਸ ਵਾਰ?
ਹਾਂਜੀ, ਰਗੜਾ ਲਾ ਕੇ ਜੀ ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਸ਼ੱਕਰ ਜੀ। ਆਪਾਂ ਖੰਡ ਨਹੀਂ ਪਾਉਂਦੇ ਗੇ ਜੀ। ਖੰਡ ਬਹੁਤ ਮੰਨ ਕੇ ਚਲਾ ਆਪਣੇ ਸਰੀਰ ਲਈ ਹਾਨੀਕਾਰਕ ਕਰਨੀ ਹੈਗੀ।
ਹਾਂਜੀ ਕਰ।
ਜਿਹੜੀ ਸ਼ੱਕਰ ਹੈਗੀ ਦੇਸੀ ਆ ਜਾਂਦੀ ਆਪਣੇ ਗੰਨੇ ਦੀ ਬਣੀ ਹੁੰਦੀ ਹੈਗੀ ਜੀ। ਇਹ ਆਪਣੇ ਘਲਾੜੇ ਲੱਗੇ ਹੋਏ ਨੇ ਇੱਧਰ ਬੁਰਜ ਵਾਲੇ ਰੋਡ ਤੇ ਜੀ, ਇਸ ਉਹਨਾਂ ਕੋਲ ਸ਼ੱਕਰ ਆਉਂਦੀ, ਉਹ ਵਧੀਆ ਕੁਆਲਿਟੀ ਸ਼ੱਕਰ ਹੁੰਦੀ ਉਹਨਾਂ ਕੋਲ ਜੀ।
ਠੀਕ ਹੈ ਜੀ।
ਉੱਥੋਂ ਲੈ ਕੇ ਆਉਣਾ ਸ਼ੱਕਰ ਆਪਾਂ ਤੇ ਆਪਣੇ ਕੋਲ ਆਇਆ ਕਰੋ। ਉੱਥੇ ਨਹਿਰ ਦੇ ਤੇ ਠੰਡੀ ਠੰਡੀ ਛਾਂ ਹੁੰਦੀ ਹੈ, ਇੱਥੇ ਠੰਡੀ ਮਿੱਠੀ ਸਰਦਾਈ ਹੁੰਦੀ ਹੈਗੀ ਜੀ।
ਠੀਕ ਹੈ ਜੀ। ਚੈੱਕ ਕਰੋ ਜੀ, ਤਿਆਰ ਕਰੋ ਆਪਾਂ।
ਹਾਂਜੀ, ਤਿਆਰ ਕਰਦੇ ਆਪਾਂ ਜੀ।
ਤੇ ਬਈ ਪਾਣੀ ਕਿਹੜੇ ਬਾਟੇ ਨਾਲ ਪਾਉਣੇ ਹੋ?
ਇਹ ਬਾਟਾ ਆਪਣੇ ਕੋਲ ਸਰਬਲੋ ਦਾ ਹੁੰਦਾ ਗਾ ਜੀ। ਜਿਹਨੂੰ ਇਹਦੇ ਬਹੁਤ ਫਾਇਦੇ ਨੇਗੇ।
ਅੱਛਾ, ਇਹਦੇ ਇਹਦੇ ਕੀ ਫਾਇਦੇ ਆ ਇਹ ਭਾਂਡੇ ਦੇ ਬਈ?
ਜਿਹੜਾ ਆਪਾਂ ਕੜਾ ਪਾਉਣੇ, ਇਹ ਵੀ ਸਰਬਲੋ ਦਾ ਹੁੰਦਾ ਗਾ ਜੀ।
ਹਾਂਜੀ ਹਾਂਜੀ।
ਜ਼ਿਆਦਾਤਰ ਨਾ ਕਿਸੇ ਨੂੰ ਜ਼ਿਆਦਾ ਬੁਖਾਰ ਚੜ੍ਹੇ ਦੇ ਨਾਲ ਹੀ, ਨਾ ਕਿਸੇ ਨੂੰ ਕੋਈ ਹੱਡ ਦੁਖਣਾ, ਨਾ ਕਿਸੇ ਨੂੰ ਕੋਈ ਅਲਰਜੀ ਆਉਂਦੀ, ਉਹਨੂੰ ਖੁਜਲੀ ਕਹਿੰਦੇ ਆਪਾਂ, ਖਾਰਸ਼ ਕਹਿ ਦਿੰਦੇ ਜੀ।
ਅੱਛਾ। ਹਾਂਜੀ ਹਾਂਜੀ।
ਇਹ ਜੇ ਤੁਸੀਂ ਖਾਓਗੇ ਤੁਹਾਨੂੰ ਬਹੁਤ ਵਧੀਆ ਫਾਇਦੇ ਨੇ ਇਹਦੇ ਜੀ।
ਠੀਕ ਹੈ।
ਜੇ ਤੁਸੀਂ ਕੜਾ ਪਾਉਂਗੇ ਸਰਬਲੋ ਦਾ, ਉਹਦਾ ਵੀ ਤੁਹਾਨੂੰ ਬਹੁਤ ਫਾਇਦੇ ਨੇਗੇ ਜੀ।
ਅੱਛਾ।
ਸਰਬਲੋ ਪਾਇਆ ਕਰੋ, ਸਰਬਲੋ ਚ ਖਾਇਆ ਕਰੋ, ਛਕਿਆ ਕਰੋ।
ਠੀਕ ਹੈ।
ਵਧੀਆ ਸਰਬਲੋ ਜੀ ਲੋਹੇ ਦੀ ਘਾਟ ਪੂਰੀ ਕਰਦਾ ਗਾ ਜੀ।
ਹਾਂ।
ਆਪਾਂ ਨੂੰ ਬਿਮਾਰੀਆਂ ਤੋਂ ਹੋਰ ਤੋਂ ਵੀ ਰਹਿਤ ਕਰਦਾ ਗਾ। ਡਰਾਵਣੇ ਚੀਜ਼ਾਂ ਸੁਪਨੇ ਆਉਂਦੇ, ਉਹਨਾਂ ਤੋਂ ਵੀ ਰਹਿਤ ਕਰਦਾ ਆਪਾਂ ਨੂੰ।
ਲਓ ਜੀ, ਸਰਦਾਈ ਆਪਣੀ ਤਿਆਰ ਹੈ ਬਣ ਕੇ ਬਿਲਕੁਲ। ਤੇ ਹੁਣ ਖਾਲਸਾ ਜੀ ਸਾਣਾ ਲਾਉਣੇ ਹੋ ਖਾਲਸਾ ਜੀ?
ਹਾਂਜੀ, ਹੁਣ ਆਪਾਂ ਸਾਣਾ ਲਾ ਰਹੇ ਹਾਂ ਜੀ, ਸਰਦਾਈ ਆਪਣੀ ਹੋ ਗਈ ਤਿਆਰ।
ਠੀਕ ਹੈ ਜੀ।
ਬਸ ਆਪਾਂ ਹੁਣ ਸਾਣਾ ਲਾ ਕੇ ਨਾ ਤੋਂ ਬਾਅਦ ਵਿੱਚ ਸ਼ੱਕਰ ਪਾ ਲੈਣੀ ਆਪਾਂ ਇਹਦੇ।
ਠੀਕ ਹੈ, ਸ਼ੱਕਰ ਵਰਤਦੇ ਆ ਜ਼ਿਆਦਾ।
ਆਪਾਂ ਸ਼ੱਕਰ ਵਰਤਾਂਗੇ ਜੀ, ਚੀਨੀ ਨਹੀਂ ਪਾਉਂਦੇ ਆਪਾਂ ਜੀ। ਚੀਨੀ ਨਾਲ ਨਾ ਥੋੜਾ ਜਿਹਾ ਕੰਮ ਖਰਾਬ ਹੁੰਦਾ ਗਾ ਜੀ।
ਠੀਕ ਹੈ ਜੀ।
ਸ਼ੱਕਰ ਆਪਣੀ ਦੇਸੀ ਸ਼ੱਕਰ ਹੁੰਦੀ ਹੈਗੀ, ਵਧੀਆ ਬਣੀ ਹੁੰਦੀ ਹੈ, ਤੇ ਬੁਰਜਾਂ ਰੋਡ ਤੋਂ ਲੈ ਕੇ ਆਉਣੇ ਹੈਗੇ, ਬਹੁਤ ਵਧੀਆ ਸ਼ੱਕਰ ਹੁੰਦੀ ਉਹਨਾਂ ਕੋਲੇ।
ਹਾਂ। ਇੱਕ ਖਾਲਸਾ ਜੀ, ਤੋਂ ਹੋਰ ਸਵਾਲ ਪੁੱਛਣਾ ਸੀਗਾ ਮੈਂ।
ਹਾਂਜੀ, ਪੁੱਛੋ ਜੀ।
ਇੱਕ ਆਪਣੇ ਆਹ ਮਾਰਕੀਟ ਦੇ ਵਿੱਚ ਜਿਹੜੀ ਸਰਦਾਈ ਪੈਕਿੰਗ ਦੇ ਵਿੱਚ ਆਉਂਦਾ, ਜਿਵੇਂ ਮਿਲਕ ਮਿਲਕ ਬਦਾਮ ਵੀ ਆਉਂਦਾ ਇੱਕ ਹਨਾ, ਬੋਤਲਾਂ ਜੀਆਂ ਚ ਆਉਂਦਾ।
ਉਹ ਕੈਮੀਕਲ ਹੈਗਾ ਜੀ।
ਹਾਂ, ਆਉਂਦਾ ਹਨਾ ਉਹ।
ਹਾਂਜੀ,
ਤੇ ਜਿਵੇਂ ਸਟਿੰਗ ਸਟਿੰਗ ਹੋ ਗਈ, ਉਹ ਵੀ ਇੱਕ ਕੈਮੀਕਲ ਆ, ਉਹ ਵੀ ਕੈਮੀਕਲ ਹੈ।
ਉਹ ਵੀ ਕੈਮੀਕਲ ਹੈਗਾ ਜੀ।
ਤੇ ਇਹ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਜਿਹੜੇ ਬੋਤਲਾਂ ਵਾਲੇ ਪੀਂਦੇ ਆ ਲੋਕ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਵੀਰ ਜੀ, ਆਪਣੇ ਮੈਸੇਜ ਉਹਨਾਂ ਨੇ ਇਹ, ਵੀਰ ਜੀ ਇਹ ਤੋਂ ਤੁਸੀਂ ਬਚੋ, ਤੁਹਾਡੇ ਸਿਹਤ ਲਈ ਇਹ ਚੰਗੀ ਚੀਜ਼ ਨਹੀਂ ਹੈਗੀ। ਇਹ ਆਪਣੀ ਸਿਹਤ ਲਈ ਖਿਲਵਾੜ ਕਰ ਰਹੇ ਨੇਗੇ। ਆਪਣੇ ਥੋੜਾ ਜ਼ਿਆਦਾ ਆ ਰਿਹਾ ਹੈਗਾ, ਹੋਰ ਕਿਸੇ ਪਾਸੇ ਨਹੀਂ ਗਿਆ ਗਾ ਇਹ।
ਠੀਕ ਹੈ ਜੀ।
ਹੁਣ ਸਰਕਾਰ ਨੂੰ ਪਤਾ ਲੱਗ ਗਿਆ, ਠੀਕ ਹੈ, ਵੀ ਇਹ ਸਰਦਾਈ ਛਕਣ ਲੱਗ ਗਏ, ਉਹਦੇ ਵਿੱਚ ਨਾ ਕੈਮੀਕਲ ਪਾ ਕੇ ਇਹ ਵੇਚਣ ਲੱਗ ਗਏ।
ਹਾਂ ਹਾਂ।
ਬੋਤਲ ਜ਼ਿਆਦਾ ਮਹਿੰਗੀ ਨਹੀਂ, ਅੱਸੀ ਰੁਪਏ ਦੀ ਬੋਤਲ ਆ ਜਾਂਦੀ ਹੈ, ਅੱਸੀ ਨੱਬੇ ਰੁਪਏ ਦੀ ਬੋਤਲ ਆਉਂਦੀ ਹੈਗੀ।
ਹਾਂ।
ਉਹ ਅਗਲਾ ਬਣਾ ਲੈਂਦਾ ਗਾ, ਬੋਤਲ ਲੈ ਕੇ ਬਣਾ ਲੈਂਦਾ, ਤਿਆਰ ਕਰਦਾ ਤਾਂ ਉਹ ਵੀਹ ਰੁਪਿਆਂ ਦਾ ਗਲਾਸ, ਤੀਹ ਰੁਪਿਆਂ ਦਾ ਗਲਾਸ ਅਗਲਾ ਕੱਢੀ ਜਾਂਦਾ ਗਾ।
ਅੱਛਾ।
ਪਰ ਆਪਣੇ ਸਿਹਤ ਲਈ ਹਾਨਿਕਾਰਕ ਕਰਨੀ ਹੈਗੀ ਬਈ, ਚੰਗੀ ਚੀਜ਼ ਨਹੀਂ ਹੈਗੀ ਜੀ।
ਠੀਕ ਹੈ ਜੀ।
ਤੁਸੀਂ
ਜਿਹੜਾ ਜਿਹੜਾ ਹੱਥੀਂ ਬਣਾਉਂਦਾ ਉਸੇ ਤੋਂ ਪੀਣੀ ਚਾਹੀਦੀ ਹੈ ਮੰਨ ਲਓ ਕਹਿਣ।
ਹਾਂ, ਜਿਹੜਾ ਹੱਥੀਂ ਜਾਂ ਬਣਾਉਂਦਾ, ਤੁਸੀਂ ਜਿਹੜੇ ਕੋਲੇ ਖੜੋ, ਕੋਲੇ ਖੜ ਕੇ ਤੁਹਾਨੂੰ ਤੁਰਤ ਬਣਾ ਕੇ ਸਿਖਾਓ, ਵਾਲਿਆਂ ਨੂੰ ਕਹੋ ਜਦ ਲੱਗਿਆ ਰਗੜਾ ਹੈਗਾ ਤਾਂ ਅਗਲਾ ਲਾ ਕੇ ਸਿਖਾਊਗਾ, ਨਹੀਂ ਅਗਲਾ ਤੁਹਾਨੂੰ ਕੋਲੇ ਬਹਿ ਕੇ ਲਵਾ ਕੇ ਰਗੜਾ ਪਾ ਕੇ ਪੀਓ ਤੁਸੀਂ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਰਗੜਾ ਰਗੜਾ ਤੁਹਾਨੂੰ ਬਣਾ ਕੇ ਸਿਖਾਊਗਾ।
ਠੀਕ ਹੈ।
ਉਹ ਤੋਂ ਤੁਸੀਂ ਬਚੋ, ਉਹ ਕੈਮੀਕਲ ਨਹੀਂ ਦੇ ਜੀ।
ਠੀਕ ਹੈ ਜੀ। ਕੈਮੀਕਲ ਤੋਂ ਬਚੋ ਜੀ।
ਹਾਂਜੀ, ਕੈਮੀਕਲ ਤੋਂ ਬਚੋ ਜੀ। ਸਟਿੰਗ ਵਗੈਰਾ ਤੁਸੀਂ ਜਿਹੜੇ ਕੋਲਡ ਡਰਿੰਕ ਪੀਂਦੇ ਹੋ, ਉਹ ਵੀ ਆਪਣੇ ਜੰਗ ਲਾਉਣ ਵਾਸਤੇ ਚੀਜ਼ਾਂ ਬਣਾਈਆਂ, ਆਪਾਂ ਉਹਨੂੰ ਪੀਣ ਵਾਸਤੇ ਵਰਤਦੇ ਹੈਗੇ ਜੀ।
ਠੀਕ ਹੈ, ਠੀਕ ਹੈ। ਆ ਦੇਖ ਸਕਦੇ ਹੋ ਦੋਸਤੋ ਤੁਸੀਂ ਕਿੰਨੀ ਮਿਹਨਤ ਲੱਗਦੀ ਹੈ ਸਰਦਈ ਅਸਲ ਜਿਹੜੀ ਸਰਦਈ ਹੁੰਦੀ ਹੈ, ਉਹ ਆਹ ਹੁੰਦੀ ਹੈ ਦੋਸਤੋ, ਦੇਖ ਸਕਦੇ ਹੋ। ਤੇ ਮੇਰੀ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨੀ ਹੈ ਤੇ ਖਾਲਸਾ ਜੀ ਦੇ ਕੋਲੇ ਆ ਕੇ ਸਰਦਈ ਪੀਣੀ ਹੈ ਤੁਸੀਂ। ਤੁਹਾਨੂੰ ਮੈਂ ਐਡਰੈਸ ਪਹਿਲਾਂ ਵੀਡੀਓ ਦੇ ਵਿੱਚ ਦੱਸ ਕੇ ਹਟਿਆ ਗਾ, ਕਾਕਾ ਰੋਡ, ਮਾਨਸਾ ਰੋਡ ਦਾ ਜਿਹੜਾ ਭਾਖੜਾ ਨਹਿਰ ਦੇ ਪੁਲ ਦੇ ਉੱਤੇ ਜਦੋਂ ਆਪਾਂ ਝਮੀਰ ਨੂੰ ਜਾਂਦੇ ਆ, ਬਿਲਕੁਲ ਸਮਾਂ ਲਾ ਕੇ ਖਾਲਸਾ ਜੀ ਸਰਦਈ ਬਣਾਉਂਦੇ ਨੇ। ਤੇ ਆ ਕੇ ਸਪੋਰਟ ਕਰੋ ਖਾਲਸਾ ਜੀ ਦੀ ਤੇ ਵੀਡੀਓ ਨੂੰ ਆਪਣੀ ਨੂੰ ਸ਼ੇਅਰ ਕਰੋ। ਲਓ ਜੀ ਦੋਸਤੋ, ਸਰਦਈ ਆਪਣੀ ਤਿਆਰ ਹੈ। ਹੁਣ ਇਹਦੇ ਵਿੱਚ ਖਾਲਸਾ ਜੀ ਆਪਾਂ ਕੀ ਕੁਝ ਮਿਲਾਵਾਂਗਾ?
ਆਪਾਂ ਜੀ ਸ਼ੱਕਰ ਪਾਵਾਂਗੇ ਹੁਣ ਜੀ।
ਠੀਕ ਹੈ ਜੀ।
ਹਾਂਜੀ, ਆਪਣੀ ਸਰਦਈ ਹੋ ਗਈ ਤਿਆਰੀ, ਹੁਣ ਆਪਾਂ ਇੱਥੇ ਲੱਗੇ ਪਾਉਣ ਸ਼ੱਕਰ।
ਲਓ ਜੀ, ਖਾਲਸਾ ਜੀ ਸ਼ੱਕਰ ਪਾਉਣ ਲੱਗੇ ਨੇ ਆਪਣੀ ਸਰਦਈ ਦੇ ਵਿੱਚ। ਖਾਓ ਜੀ ਮਾੜਾ ਜਿਹਾ, ਆਹ ਦੇਖ ਸਕਦੇ ਹੋ ਤੁਸੀਂ ਪਿਓਰ ਸ਼ੱਕਰ। ਲਓ ਜੀ, ਸਰਦਈ ਬਣ ਕੇ ਤਿਆਰ ਹੈ। ਹੁਣ ਆਪਾਂ ਆਹ ਦੇਖ ਸਕਦੇ ਹੋ ਤੁਸੀਂ। ਸੋ ਮੇਰੇ ਵੱਲੋਂ ਵੀ ਇੱਕ ਮੈਸੇਜ ਹੈ ਵੀ ਕੈਮੀਕਲ ਤੋਂ ਬਚੋ ਤੁਸੀਂ। ਸ਼ੁੱਧ ਸਰਦਈ ਪੀਣੀ ਆ ਤਾਂ ਤੁਸੀਂ ਪੁਲ ਦੇ ਉੱਤੇ ਜੋ ਭਾਖੜਾ ਨਹਿਰ ਆ ਉਹਦੇ ਆ ਕੇ ਕੋਲੇ ਆ ਕੇ ਖਾਲਸਾ ਜੀ ਦੀ ਪੀਓ ਠੰਡੀ ਮਿੱਠੀ ਸਰਦਈ।
ਕੋਈ ਸਰਬਲੋ ਹਾਂਜੀ, ਤਿਆਰ ਹੈ।
ਖਾਲਸਾ ਜੀ?
ਜੇ ਕੋਈ ਸਰਬਲੋ ਦੇ ਵਿੱਚ ਛਕਣਾ ਚਾਹੁੰਦਾ ਜੀ, ਆਪਾਂ ਉਹਦੇ ਵਿੱਚ ਵੀ ਛਕਾ ਦਿੰਦੇ ਹੈਗੇ ਜੀ।
ਅੱਛਾ ਜੀ।
ਉਹਦੇ ਗੁਣਾਕਾਰੀ ਚੀਜ਼ ਹੈ ਸਰਬਲੋ ਜੀ। ਸਰਬਲੋ ਦੇ ਵਿੱਚ ਆਪਾਂ ਰੱਖ ਦਿੰਦੇ ਆ ਜੀ।
ਉਹਦਾ ਕੋਈ ਐਕਸਟਰਾ ਤਾਂ ਨਹੀਂ ਲੈਂਦੇ ਕੋਈ ਜੀ?
ਨਹੀਂ, ਉਹਦੀ ਕੋਈ ਸੇਵਾ ਨਹੀਂ ਗੀ। ਜੇ ਕੋਈ ਸਰਦਾ ਨਾਲ ਕੋਈ ਮਹਾਰਾਜ ਦੇ ਬਰਤਨ ਨੇਗੇ ਇਹ, ਜੇ ਕੋਈ ਸਰਦਾ ਨਾਲ ਦੀ ਸੇਵਾ ਕਰਨੀ ਚਾਹੁੰਦਾਗਾ ਤੇ ਉਹ ਕਰ ਸਕਦਾਗਾ, ਆਪਾਂ ਇਹਦਾ ਕੋਈ ਐਕਸਟਰਾ ਲੈਂਦੇ ਨਹੀਂਗੇ ਜੀ।
ਹਾਂ। ਉਹ ਕਰ ਸਕਦਾ। ਠੀਕ ਹੈ ਜੀ।